ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਆਪਾਂ ਸੰਧੂ ਤੋਂ ਕਵਰ ਕਰਾਂਗੇ ਜੀ। ਦੋ ਤੁਹਾਨੂੰ ਅੱਜ ਜਾਨਵਰ ਦਿਖਾਉਣੇ ਆ, ਇੱਕ ਜਮਾਂ ਟੀਕਾ ਭਰਾਉਣ ਦੇ ਕਾਬਲ ਕੱਟੀ ਹੈ ਜੀ ਪਾਲਕ, ਤੇ ਇੱਕ ਤੁਹਾਨੂੰ ਸੂਈ ਸਵਾਈ ਝੋਟੀ ਦਿਖਾ ਦਿਆਂ। ਗੱਲਬਾਤ ਬਾਈ ਬੂਟੇ ਨਾਲ ਕਰਾ ਦਿਆਂ, ਸਾਰੀ ਜਾਣਕਾਰੀ ਲੈ ਕੇ ਤੁਸੀਂ ਫਿਰ ਸੌਦਾ ਕਰਨਾ ਜੀ। ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾ ਦੇਣਾ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਬੂਟੇ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਸਤਾਨਵੇਂ ਅੱਠ ਸਤਾਰਾਂ ਛਿਆਨਵੇਂ ਤਿੰਨ ਤਿਰਾਨਵੇਂ ਜੀ।
ਛਿਆਨਵੇਂ ਤਿੰਨ ਤਿਰਾਨਵੇਂ, ਪਿੰਡ ਵੀਰ ਆਪਣਾ?
ਹਾਂਜੀ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ। ਭਦੌੜ ਤੇ ਮੰਨ ਕੇ ਚੱਲ ਤਪੇ ਵਾਲੇ ਰੋਡ ਤੇ ਪਿੰਡ ਆਪਣਾ ਆ ਜਾਂਦਾ ਗਾ।
ਓਕੇ।
ਹਾਂਜੀ।
ਤੇ ਜਾਨਵਰ ਆਪਾਂ ਪਾਉਣੇ ਸੀ ਤਿੰਨ, ਇੱਕ ਆ ਬੈਠ ਫਿਰ ਆਉਂਦਿਆਂ ਨੂੰ ਸੇਲ ਹੋ ਗਈ ਹੈ ਨਾ, ਚਲੋ ਚੰਗੀ ਗੱਲ ਆ।
ਹਾਂ ਹਾਂ, ਬੇਗੀ ਇਹ ਬੇਗੀ। ਹਾਂਜੀ
ਤੇ ਅੱਜ ਆਪਾਂ ਜਾਨਵਰ ਦਿਖਾਉਣੇ ਆ ਦੋ, ਹਨਾ।
ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਝੋਟੀ ਦੇਖੀ ਜਾਂਦੇ ਆ ਬਾਈ, ਸੂਈ ਸਵਾਈ, ਤੇ ਟਾਈਮ ਆਪਾਂ ਬੋਲ ਦਈਏ ਟਾਈਮ ਸਾਢੇ ਕੁ ਗਿਆਰਾਂ ਦਾ, ਹਨਾ।
ਹਾਂ ਹਾਂ ਜੀ।
ਉਸ ਹਿਸਾਬ ਨਾਲ ਲੇਵੇ ਦੀ ਜੱਜਮੈਂਟ ਕਰ ਲਿਓ। ਤੇ ਕਿੰਨੇ ਦਿਨ ਹੋਏ ਬਾਈ ਬੂਟੇ ਸੂਈ ਨੂੰ?
ਇਹਨੂੰ ਅੱਜ ਬਈ ਤੀਜਾ ਚੌਥਾ ਦਿਨ ਸੂਈ ਨੂੰ ਹੈਗਾ।
ਤੀਜਾ ਚੌਥਾ ਦਿਨ। ਤੇ ਕੱਦ ਕਾਠ ਦੀ ਕੋਈ ਕਮੀ ਨਹੀਂ, ਹਨਾ, ਸਿੰਗ ਸੱਲੇ ਦੀ ਕੋਈ ਕਮੀ ਨਹੀਂ, ਥਣ ਥੁਣ ਦੀ ਇੱਕ ਨੰਬਰ, ਧਾਰਾਂ ਧੁਰਾਂ ਦੀ ਓਕੇ ਆ ਬਾਈ।
ਹਾਂ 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 ਜੀ। ਹਾਂ ਹਾਂ, ਜਮਾ ਓਕੇ ਆ ਬਈ, ਪੂਰਾ ਸਰ ਲਾ ਨਹੀਂ ਕੋਈ।
ਮਗਰ ਕੀ ਆ ਗਿਆ ਬਾਈ?
ਮਗਰ ਕੱਟਾ ਬਈ, ਜਮਾ ਕੰਪਲੀਟ ਆ।
ਜੇਰ ਕੰਪਲੀਟ ਆ। ਸੂਆ ਕਿਹੜਾ ਸੂਈ ਆ?
ਦੂਜਾ ਵੀਰੇ।
ਦੂਜਾ ਖੋਲੋ ਜਿਹਦਾ ਤੋਰਾ ਕਰਾਇਆ ਗਿਆ ਚੈੱਕ।
ਹਾਂ
ਚੰਗੀਆਂ ਚੋਂ ਆ ਗਈ ਜੀ, ਆਥਣ ਨੂੰ ਚੰਗਾ ਲੇਵਾ ਤਿਆਰ ਕਰ।
ਹਾਂ ਹਾਂ ਬਈ।
ਕਿੰਨਾ ਹੁਣ ਤੋਂ ਬੋਲਾ ਵੀਰੇ?
ਹੁਣ ਬਈ ਸੱਤ ਕਿਲੋ ਹੋਊਗਾ, ਆਪਾਂ ਛੇ ਕਿਲੋ ਹੀ ਕਹਿ ਕੇ ਦੇਵਾਂਗੇ ਬੂਟੇ।
ਸੱਤ ਕਿਲੋ। ਕਿੱਥੋਂ ਕੁ ਤੱਕ ਜਾ ਵੜੂ ਬਾਈ ਇਹ?
ਦਸ ਗਿਆਰਾਂ ਕਿਲੋ ਦੁੱਧ ਦੇ ਦੂ ਬੂਟੇ ਖੁੱਲਾ ਆ, ਜਾਂ ਪੰਦਰਾਂ ਕਹੀ ਜਾਈਏ ਜਾਂ ਚੌਦਾਂ ਕਹੀ ਜਾਈਏ ਨਾ।
ਜਾਇਜ਼ ਗੱਲ ਆ ਯਾਰ, ਹਨਾ। ਹਾਂ ਹਾਂ, ਦਸ ਗਿਆਰਾਂ ਕਿਲੋ ਦੇ ਦੇਣਾ ਇਹਨੇ। ਤੇ ਬਾਕੀ ਦਾ ਅਗਲੇ ਦੀ ਵੱਡੀ ਗੱਲ ਸੇਵਾ, ਹਨਾ।
ਹਾਂ, ਸੇਵਾ ਦਾ। ਹਾਂ,
ਸੇਵਾ ਤੇ ਜ਼ਰੂਰ ਪਸ਼ੂ ਨੇ ਦੁੱਧ ਦੇਣਾ, ਜਿਹੜਾ ਪਸ਼ੂ ਦੁੱਧ ਵਾਲਾ ਗਾ।
ਹੂੰ, ਜੇ ਵਾਲਾ ਸੇਵਾ ਕਰੂਗਾ ਤਾਂ ਦਸ ਗਿਆਰਾਂ ਵੀ ਲੈ ਲੂ, ਜੇ ਨਹੀਂ ਕਰੂਗਾ ਛੇ ਸੱਤ ਵੀ ਉਹ ਕਰਾਂ।
ਹਾਂਜੀ, ਜਿੰਨਾ ਮਿੱਠਾ ਪਾਵਾਂਗੇ, ਗੁੜ ਪਾਵਾਂਗੇ, ਉਨਾ ਹੀ ਮਿੱਠਾ ਹੋਣਾ ਇਹਨੇ।
ਹੂੰ ਹੂੰ
ਆਹ ਦੇਖੋ ਫੇਸ ਦੀ ਕੁਆਲਿਟੀ ਇੱਕ ਨੰਬਰ, ਬਾਕੀ ਸੀਲ ਸਾਊ ਬਹੁਤ ਆ, ਹਨਾ।
ਹਾਂ, ਵਾਧੂ ਵਾਧੂ ਖਾਣ ਪੀਣ ਨੂੰ ਖੁੱਲੀ ਹੈ, ਕੋਈ ਮਰਜੀ ਸਿੱਟੀ ਚੱਲ।
ਆਹ ਦੇਖੋ ਖਾਣ ਪੀਣ ਨੂੰ ਖੁੱਲੀ ਹੈ ਜੀ, ਪਿੱਠ ਪੁੜੇ ਦੀ ਤੇ ਸ਼ਕੀਨੀ ਸ਼ਕੂਨੀ ਝੋਟੀ ਦੇ ਵਿੱਚ ਪੂਰੀ ਹੈ ਜੀ। ਆਹ ਕਰੋ ਜੀ ਚੈੱਕ, ਧਾਰਾਂ ਧੂਰਾਂ ਦੀ ਜਮਾ ਇੱਕ ਨੰਬਰ ਆ, ਫਿੱਟ ਫਾਟ ਹਵਾਨੇ ਵਾਲੀ ਹੈ ਜੀ। ਕਿਤੋਂ ਟੁੱਟ ਮਾ ਲਮਕਮਾ ਇਹਦਾ ਹਵਾਨਾ ਨਹੀਂ ਹੈਗਾ ਕਿਸੇ ਪਾਸਿਓਂ। ਆਹ ਕਰੋ ਜੀ ਚੈੱਕ, ਬਾਕੀ ਥਣ ਹਵਾਨੇ ਸਾਫ਼। ਤੇ ਬਾਈ ਬੂਟੇ ਰੇਟ ਇਹਦਾ ਮੇਨ ਹੁਣ
ਰੇਟ ਬੂਟੇ ਆਪਾਂ ਲੈਣ ਦੇਣ ਵਾਲਾ ਕੰਮ ਹੀ ਕਰਾਂਗੇ, ਇੱਕ ਲੱਖ ਪੰਜ ਹਜ਼ਾਰ ਰੁਪਏ ਵੀਰੇ, ਮਾਨਤਾਨ ਕਰ ਦਾਂਗੇ।
ਮਾਨ ਤਾਨ ਮੌਕੇ ਤੇ ਓਕੇ, ਕੋਈ ਇਹੋ ਜਿਹਾ ਬੰਦਾ ਨਹੀਂ ਹੁੰਦਾ ਵੀ ਲਕੀਰ ਖਿੱਚ ਲੇ, ਹਨਾ।
ਹਾਂ ਹਾਂ ਹਾਂ
ਤੇ ਹੁਣ ਬਾਈ ਆਪਾਂ ਗੱਲ ਕਰ ਲਈਏ ਕੱਟੀ ਜਿਹੜੀ ਤੋਹਫਾ ਹੀ ਆ, ਹਨਾ,
ਹਾਂਜੀ ਹਾਂਜੀ। ਇਹ ਮੰਨ ਕੇ ਚੱਲੋ ਇਹਨੇ ਦੰਦ ਛੱਡ ਤੇ ਦਾ ਸਮਝ ਲਓ।
ਖੀਰੀ ਦੀ ਹੈ ਪਹਿਲਾਂ।
ਹਾਂ ਹਾਂ, ਖੀਰੀ ਸੀ, ਥਣ ਥੁਣ ਬੜਾ ਮੋਟਾ ਮੋਟਾ ਲੱਗਿਆ ਬਈ।
ਆਹ ਦੇਖੋ ਜੀ ਥਣ ਤੋਂ ਤੇ ਝੋਲ ਝਾਲ ਬਹੁਤ ਆ, ਹਨਾ।
ਹਾਂ ਹਾਂ, ਉਹਦੇ ਬਰਾਬਰ ਹੀ ਆਉਂਦੀ ਹੈ ਯਾਰ, ਹਜੇ ਟੀਕਾ ਲੈਣਾ ਇਹਨੇ,
ਟੀਕਾ ਲੈਣਾ ਤੇ ਟੀਕਾ ਪਵਾਉਣ ਦੀ ਕੋਈ ਭੈਣ ਭਰਾ ਚ ਭਰਾ ਦੇ ਬੂਟੇ ਕੀ ਡਿਟੇਲ ਹੈ ਇਹਦੀ ਬਾਈ ਹੁਣ?
ਭੱਜ ਭਰਾ ਦੇ। ਹਾਂ, ਇਹ ਆਪਾਂ ਐਂ ਤਾਂ ਨਹੀਂ ਟੀਕੇ ਦਾ ਵੀ ਯਾਨੀ ਕਿ ਕਿਹੜੇ ਟੀਕੇ ਦੀ ਆ, ਉਹ ਜਿੰਨਾਂ ਤੋਂ ਆਪਾਂ ਲਈ ਆ ਪਸ਼ੂ ਉਹਨਾਂ ਕੋਲੇ ਬਹੁਤ ਚੰਗੇ ਆ।
ਹੂੰ, ਆਇਰ ਕਾਰਡ ਵਾਲੀ ਚੰਗੀ ਆ,
ਹਾਂ ਹਾਂ, ਰਿਕਾਰਡ ਵਾਲੇ ਹੈਗੇ। ਮੈਂ ਚੌਦਾਂ ਪੰਦਰਾਂ ਕਿਲੋ ਵਾਲੀ ਮੈਂ ਦੀ ਹੈ ਕੱਟੀ ਇਹ।
ਖੋਲੋ ਮੋਹਰਾ ਚ ਆ ਗਈ ਹੈ ਨਾ, ਮੋਹਰਾ ਨਸਲ ਚ ਆ ਗਈ ਜੀ।
ਹਾਂ ਹਾਂ,
ਬਾਕੀ ਦੀ ਗੱਲ ਕੱਦ ਕਾਠ ਤੇ ਸਿੰਗ ਪ੍ਰਿੰਟ ਕੱਟੀ ਦਾ ਬਹੁਤ ਹੀ ਜ਼ਿਆਦਾ ਵਧੀਆ ਜੀ, ਜਮਾ ਨਿੱਕਾ ਜਿਹਾ ਮੂੰਹ ਆ।
ਜਮਾ ਨਿੱਕਾ ਜਿਹਾ ਮੂੰਹ ਆਗਾ, ਸਿੰਘ ਵਿੱਚ।
ਤੇ ਰੇਟ ਵਿੱਚ ਹੀ ਹੋਊਗਾ, ਵੀਡੀਓ ਦੇ ਐਂਡ ਤਾਈਂ ਸਾਰੀ ਵੀਡੀਓ ਦੇਖ ਲਿਓ ਜੀ।
ਹਾਂ, ਪਿੱਠ ਪੁੜਾ ਦੇਖ ਕਾਂ ਪਈ ਆ ਚਾਰੇ ਪਾਸੇ।
ਤੇ ਬਾਕੀ ਦਾ ਕੱਟੀ ਦੀ ਖੜਨੀ ਖੁੜਨੀ ਤੁਰਨੀ ਤਰਨੀ ਸ਼ਕੀਨੀ ਬਹੁਤ ਆ, ਹਨਾ।
ਹਾਂ ਹਾਂ, ਜੈਲੀ ਬਹੁਤ ਆ ਗਈ, ਐ ਨਹੀਂ ਕਿ ਖੱਚਲਾ ਤਲ।
ਜੈਲੀ ਬਹੁਤ ਆ ਯਾਰ, ਬਾ ਵੱਡੀ ਗੱਲ ਆਇਆ ਵੀ ਇਹਨੇ ਸੂ ਕੇ ਕੀ ਕਹਿਣਾ, ਕਰਮ ਵਾਲੀ ਹੁਣੇ ਨਹੀਂ ਕੁਛ ਕਹਿੰਦੀ ਹੈ ਨਾ।
ਹਾਂ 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 ਹਾਂ
ਆਹ ਦੇਖੋ ਜੀ, ਹਵਾਨਾ ਚੰਗਾ ਤਿਆਰ ਕਰਨਾ ਤੇ ਮੱਝ ਆਪਾਂ ਦਿਖਾਈ ਹੈ ਝੋਟੀ ਦੇ ਬਰਾਬਰ ਹੋਈ ਖੜੀ ਆ।
ਜਮਾ ਬਰਾਬਰ ਵੀਰੇ।
ਤੇ ਥਣ ਥੁਣ ਤੁਹਾਨੂੰ ਫੇਰ ਹੂੰ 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 ਆਹ ਦੇਖੋ ਜੀ, ਚਾਰੇ ਹੀ ਥਣ ਇਹਦੇ ਤੇ ਝੋਲ ਝਾਲ ਪੂਰੀ।
ਜਦੋਂ ਹੁਣ ਮੰਨ ਕੇ ਚੱਲੋ ਗੱਭਣ ਹੋਣੀ ਹੈ, ਇਹਨੇ ਨੌਂ ਮਹੀਨੇ ਚ ਦਸਾਂ ਚ ਹੋਰ ਵੀ ਵਧਣਾ, ਦਸ ਮਹੀਨੇ ਚ।
ਅੱਜ ਤੁਸੀਂ ਲਿਜਾ ਕੇ ਟੀਕਾ ਤੇ ਰੇਟ ਬਾਈ ਦੱਸ ਦੀ ਜਾਇਜ਼ ਜਾਈ ਬਸ
ਮੁੱਲ ਕਿੰਨਾ ਮਰਜ਼ੀ ਕਰ, ਅੜਤਾਲੀ ਹਜ਼ਾਰ ਦੀ ਬੂਟੇ ਆਪਾਂ ਦੇ ਦਾਂਗੇ, ਕਰ ਦਾਂਗੇ, ਹੋਰ ਕਰ ਦਾਂਗੇ ਮਾੜਾ ਮੋਟਾ।
ਮਾਨਤਾਨ ਵਿੱਚੋਂ। ਓਕੇ, ਮਾਨਤਾਨ ਜ਼ਰੂਰ ਮੌਕੇ ਤੇ ਹੋਣੇ ਜਿਹੜਾ ਭੈਣ ਭਰਾ।
ਹਾਂ ਹਾਂ ਹੁਣ ਆਹ ਦੇਖ ਪਿੱਠ ਪੂੜਾ ਕੱਟੀ ਦਾ ਕਿੱਥੇ ਚੌੜੀ ਚੂੜੀ ਕਿੰਨੀ ਪਈ ਹੈ।
ਹੂੰ ਬਹੁਤ
ਐ ਨਹੀਂ ਕਿ ਵੀ ਜਾ ਕੇ ਫੀਡ ਪਾਉਣੀ ਪਊ ਜਾਂ ਕੋਈ ਹੋਰ ਸਾਂਭਣੀ ਪਊਗੀ, ਸਾਂਭਣ ਵਾਲਾ ਕੰਮ ਨਹੀਂਗਾ।
ਚਾਣ ਸਾਰ ਟੀਕਾ। ਨਹੀਂ ਠੀਕ ਆ। ਬਾਕੀ ਦੀ ਗੱਲ ਯਾਰ ਚਾਰ ਚੁਫੇਰੇ ਦੀ ਚੰਗੀ ਹੈਗੀ, ਪ੍ਰੋਪਰ ਰਿਕਾਰਡ ਵਾਲੀ ਕੱਟੀ ਹੈਗੀ, ਪਿੱਠ ਪੁੜਾ ਬੜਾ ਚੰਗਾ ਹੈਗਾ ਤੇ ਸਮਾਂ ਹੀ ਨਹੀਂ ਵਾਲੀ ਕਰਨੀ ਪਊ।
ਮਹੀਨੇ ਵੀਹ ਦਿਨਾਂ ਚ ਟੀਕਾ ਲੈ ਜੂਗੀ। ਹਾਂ ਹਾਂ ਥਣ ਥੁਣ ਹੁਣ ਦੇਖ ਲੈ ਯਾਰ ਕਿ ਕਿਹੋ ਜਿਹੇ ਪਏ ਲੈ ਹੈ।
ਆ ਹੂੰ ਮੈਂ ਕਹਿੰਦਾ ਯਾਰ ਹੱਥ ਬਾਲਾ ਪਾਉਂਦੀ ਹੈ ਨਾ, ਹੁਣ ਮੁੱਠੀ ਜਾਂਦੇ ਆ।
ਹਾਂ ਹਾਂ
ਤੇ ਨਗ ਸੀਗੇ ਵੀਰ ਕੋਲੇ ਦੋ, ਦੋਨੇ ਤੁਹਾਨੂੰ ਦਿਖਾਤੇ। ਕਰ ਲਿਓ ਬਾਈ ਨਾਲ ਸੰਪਰਕ। ਨੰਬਰ ਬਾਈ ਬੂਟੇ ਫੇਰ ਬੋਲ ਇੱਕ ਵਾਰੀ।
ਸਤਾਨਵੇਂ ਅੱਠ ਸਤਾਰਾਂ ਛਿਆਨਵੇਂ ਤਿੰਨ ਤਰਾਨਵੇਂ।
ਪਿੰਡ ਸੰਧੂ ਤੋਂ ਵੀਡੀਓ ਕਵਰ ਕੀਤੀ ਹੈ ਜੀ ਤੇ ਵੱਡੇ ਸੰਧੂ ਕਹਿੰਦੇ ਆ, ਵੱਡੇ ਸੰਧੂ ਤੇ ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਬਾਈ ਦੇ ਭਦੌੜ ਤੇ ਤਪਾ।
ਹਾਂਜੀ ਹਾਂਜੀ ਵੱਡੇ ਹੁੰਦੇ ਤਪਾ ਤਪਾ ਰਹਿ ਜਾਂਦਾ। ਹਾਂਜੀ।
ਕਰ ਲਿਓ ਜੀ ਸੰਪਰਕ। ਧੰਨਵਾਦ ਜੀ।